ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਗੁਰੂ ਪਰਮੇਸ਼ਰ ਦੀ ਰਹਿਨੁਮਾਈ ਹੇਠ ਅੱਜ ਇੱਥੇ ਭਾਰਤ ਵਰਸ਼ ਦੇ ਸਮੁੱਚੇ ਕਿਸਾਨ ਅਤੇ ਮਜ਼ਦੂਰ ਜੋ ਕਿਸਾਨੀ ਦੇ ਲਈ khnori boder ਤੇ ਤਕਰੀਬਨ ਫਰਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਸੰਘਰਸ਼ ਲੜ ਰਹੇ ਨੇ, ਆਪ ਸਭ ਕਿਰਤ ਲਈ ਜੂਝਣ ਵਾਲਿਆਂ ਨੂੰ ਦਾਸ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਦਾ ਸਿਧਾਂਤ ਗੁਰਬਾਣੀ ਦੇ ਵਿੱਚ ਪ੍ਰਚਲਿਤ ਹੈ। ਮਾਤ ਪਿਤਾ ਦਇਆ ਜਿਉ ਬਾਲਾ, ਕਿਰਸਾਨੀ ਜਿਉ ਰਾਖੈ ਰਖਵਾਲਾ। ਜਿਵੇਂ ਬੱਚੇ ਨੂੰ ਮਾਂ ਪਿਓ ਦੇ ਨਾਲ ਤੇਹ ਹੈ, ਮਾਂ ਪਿਓ ਨੂੰ ਬੱਚਿਆਂ ਦੇ ਨਾਲ ਪਿਆਰ ਹੁੰਦਾ ਹੈ। ਗੁਰਬਾਣੀ ਦਾ ਕਥਨ ਹੈ, ਕਿਸਾਨ ਨੂੰ ਕਿਰਸਾਨੀ ਦੇ ਨਾਲ, ਜ਼ਮੀਨ ਦੇ ਨਾਲ ਔਲਾਦ ਵਰਗਾ ਪਿਆਰ ਹੁੰਦਾ ਹੈ। ਚਾਹੇ ਉਹ ਦਿੱਲੀ ਦੇ ਵਿੱਚ kisan morcha ਸੀ, ਚਾਹੇ ਅੱਜ ਇੱਥੇ khnori boder ਤੇ kisan morcha ਹੈ। ਜਦੋਂ ਸਰਕਾਰਾਂ ਨੇ ਕਿਸਾਨੀ ਦਾ ਗਲ ਘੁੱਟਣ ਦੇ ਲਈ ਕਈ ਇੱਦਾਂ ਦੇ ਲਾਅ ਕ੍ਰੀਏਟ ਕੀਤੇ ਜੋ ਕਿਸਾਨੀ ਦਾ ਨੁਕਸਾਨ ਕਰਨ ਵਾਲੇ ਨੇ, ਤਾਂ ਕਿਸਾਨਾਂ ਨੇ ਸੰਘਰਸ਼ ਦਾ ਆਗਾਜ਼ ਕੀਤਾ। ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਇਹਨਾਂ ਨੂੰ ਸੁਣਾਈ ਨਹੀਂ ਦਿੰਦਾ। ਬਾਣੀ ਦਾ ਫਰਮਾਨ ਹੈ, ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਰੁਤਬੇ ਦਾ ਨਸ਼ਾ, ਪੈਸੇ ਦਾ ਨਸ਼ਾ ਬੰਦੇ ਨੂੰ ਜਦੋਂ ਹੁੰਦਾ ਹੈ, ਕੰਨਾਂ ਤੋਂ ਬੋਲਾ ਪੈ ਜਾਂਦਾ ਹੈ, ਲੋੜਵੰਦ ਦੀ ਆਵਾਜ਼ ਕੂਕ ਨਹੀਂ ਸੁਣਦੀ।
ਅੱਖਾਂ ਤੋਂ ਅੰਨ੍ਹਾ ਪੈ ਜਾਂਦਾ ਹੈ। ਨੇਕ ਨਾਮੀ ਕਦਮ ਕਿਹੜਾ ਹੈ, ਬਦਕਰਮੀ ਕਦਮ ਕਿਹੜਾ ਹੈ, ਇਹਨੂੰ ਸਮਝ ਨਹੀਂ ਪੈਂਦੀ। ਤੋ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਹਲੂਣਾ ਦੇਣ ਦੇ ਲਈ ਸਰਦਾਰ jagjit singh dallewal ਜਿਹਨਾਂ ਬੜਾ ਵੱਡਾ ਸੰਕਲਪ ਲਿਆ, ਇੱਥੇ ਭੁੱਖ ਹੜਤਾਲ ਤੇ ਬੈਠੇ ਨੇ ਔਰ ਇਹ ਧਾਰਨਾ ਹੈ ਵੀ ਜਾਂ ਜਾਨ ਜਾਏਗੀ ਜਾਂ ਕਿਸਾਨਾਂ ਨੂੰ ਫਸਲਾਂ ਦੇ ਉੱਤੇ ਐਮ ਐਸ ਪੀ ਮਿਲੇਗੀ। ਇਹਨੂੰ ਧਿਆਨ ਨਾਲ ਸਮਝਣ ਦਾ ਯਤਨ ਕਰਿਓ। ਵੈਸੇ ਤੇ ਤੁਹਾਨੂੰ ਸਾਰਿਆਂ ਨੂੰ ਨੌਲੇਜ ਹੈ, ਬੜੇ ਲੰਬੇਰੇ ਸਮੇਂ ਤੋਂ ਇੱਥੇ ਸੰਘਰਸ਼ ਕਰ ਰਹੇ ਹੋ। ਐਮ ਐਸ ਪੀ ਦਾ ਮੁੱਦਾ ਕਿਸਾਨੀ ਤੋਂ ਲਹਿਦਾ ਜਿਹੜੇ ਦੂਸਰੇ ਧਿਰ ਨੇ ਕਈ ਵਾਰ ਉਹਨੂੰ ਸਮਝਦੇ ਨਹੀਂ। ਪ੍ਰਚਾਰਕ ਹੋਣ ਦੇ ਨਾਤੇ ਮੈਂ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਵੀ ਹਰਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਤੋਂ ਇਸ ਮੁੱਦੇ ਤੇ ਬੋਲਿਆ ਸੀ, ਇਸ ਮੋਰਚੇ ਬਾਰੇ। ਜਿਵੇਂ ਕਣਕ ਝੋਨੇ ਦੇ ਉੱਤੇ ਐਮ ਐਸ ਪੀ ਹੈ, ਚਲੋ ਕਣਕ ਤੇ ਲਾ ਲਓ ਵੀ ਵੀਹ ਰੁਪਈਏ ਐਮ ਐਸ ਪੀ ਹੈ ਪ੍ਰਤੀ ਕੇਜੀ। ਦੁਕਾਨਦਾਰ ਜਦੋਂ ਵੇਚੇਗਾ ਬਾਈ ਪੱਚੀ ਰੁਪਈਏ ਕਿਲੋ ਆਟਾ ਵੇਚੇਗਾ। ਖਪਤਕਾਰ ਨੂੰ ਵੀ ਪਤਾ ਹੈ ਵੀ ਇਹਨੇ ਵੀਹ ਰੁਪਈਏ ਕਣਕ ਚੱਕੀ ਹੈ, ਪੰਜਾਹ ਰੁਪਈਏ ਤੇ ਮੰਗ ਨਹੀਂ ਸਕਦਾ। ਉੱਥੇ ਬਹੁਤੀ ਲੁੱਟ ਨਹੀਂ ਸਾਡੀ ਹੁੰਦੀ। ਹੁਣ ਜਿਵੇਂ ਝੋਨੇ ਤੇ ਕਣਕ ਤੇ ਐਮ ਐਸ ਪੀ ਹੈ, ਕਿਸਾਨਾਂ ਦਾ ਮੁੱਦਾ ਇਹ ਹੈ ਵੀ ਸਬਜ਼ੀਆਂ ਤੇ ਫਸਲਾਂ ਤੇ ਐਮ ਐਸ ਪੀ ਪੱਕੀ ਚਾਹੀਦੀ ਹੈ। ਹੁਣ ਪਿਆਜ਼ ਦੋ ਤਿੰਨ ਰੁਪਈਏ ਕਿਲੋ ਚੱਕ ਲੈਂਦੇ ਨੇ ਦੁਕਾਨਦਾਰ ਕਿਸਾਨਾਂ ਦੇ ਕੋਲੋਂ। ਜੇ ਤਾਂ ਐਮ ਐਸ ਪੀ ਉੱਥੇ ਦਸ ਰੁਪਈਏ ਰੱਖੀ ਹੋਵੇ ਤੇ ਉਹ ਖਰੀਦ ਕੇ ਬਾਰਾਂ ਪੰਦਰਾਂ ਰੁਪਈਏ ਕਿਲੋ ਵੇਚਣ। ਚੱਕਿਆ ਪਿਆਜ਼ ਦੋ ਚਾਰ ਰੁਪਈਆਂ ਤੇ ਹੁੰਦਾ, ਜਦੋਂ ਵੇਚਦੇ ਨੇ ਡੇਢ ਡੇਢ ਸੌ ਰੁਪਈਏ ਕਿਲੋ ਨੂੰ ਵਿਕਦਾ। ਕਿਸਾਨ ਦਾ ਲੱਕ ਵੀ ਟੁੱਟਦਾ, ਮਿਹਨਤ ਦਾ ਮੁੱਲ ਨਹੀਂ ਮਿਲਦਾ ਤੇ ਖਪਤਕਾਰ ਸਾਰਾ ਦਿਹਾੜੀ ਦਾ ਜੋ ਕਮਾ ਕੇ ਲਿਆਉਂਦਾ ਗਵਾ ਪੈਂਦਾ। ਤੋ ਇਹ ਬੜਾ ਜ਼ਰੂਰੀ ਹੈ, ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈ, ਇਹ ਜਿੰਨੇ ਵੀ ਖਪਤਕਾਰ ਨੇ ਉਹਨਾਂ 'ਚ ਮਜ਼ਦੂਰ ਵੀ ਨੇ, ਗਰੀਬ ਅਮੀਰ ਵੀ ਨੇ, ਰਾਜੇ ਨਿਰਧਨ ਵੀ ਨੇ। ਜੇ ਕਿਸਾਨਾਂ ਨੂੰ ਹਰ ਫਸਲ ਤੇ ਐਮ ਐਸ ਪੀ ਮਿਲੇ ਤੇ ਦੁਕਾਨਦਾਰਾਂ ਦੀ ਲੁੱਟ ਬੰਦ ਹੋ ਸਕਦੀ ਹੈ, ਮਹਿੰਗਾਈ ਘਟ ਸਕਦੀ ਹੈ, ਖਪਤਕਾਰਾਂ ਨੂੰ ਨਫਾ ਹੋ ਸਕਦਾ ਹੈ। ਇੱਕ ਬੜਾ ਇੱਥੇ ਤਰਕ ਦਿੱਤਾ ਜਾਂਦਾ ਮੀਡੀਏ 'ਚ ਅਖੇ ਜੀ ਕਾਹਦਾ ਮੋਰਚਾ, ਇੱਕ ਬੰਨੇ ਤੁਸੀਂ ਤਰਲੇ ਲੈਂਦੇ ਹੋ, ਦੂਜੇ ਬੰਨੇ ਤੁਸੀਂ ਰੇਂਜ ਰੋਵਰਾਂ ਤੇ ਮਰਸੀਡੀਜ਼ ਤੇ ਵੀਹ ਵੀਹ ਲੱਖ ਦੇ ਟਰੈਕਟਰਾਂ ਤੇ ਮੋਰਚੇ ਤੇ ਸ਼ਿਰਕਤ ਕਰਦੇ ਹੋ। ਮੈਂ ਸੋਚ ਰਿਹਾ ਸੀ ਵੀ ਇਹ ਕਿਸਾਨੀ ਨਾਲ ਕਿਸੇ ਨੇ ਮਰਸੀਡੀ ਨਹੀਂ ਲਈ, ਨਾ ਕਿਸਾਨੀ ਕਰਕੇ ਕਿਸੇ ਕੋਲੋਂ ਰੇਂਜ ਰੋਵਰ ਵੀਹ ਲੱਖ ਦਾ ਟਰੈਕਟਰ ਹੀ ਲਿਆ ਜਾਂਦਾ ਹੈ। ਇਹ ਤੇ ਇਹਨਾਂ ਕਿਸਾਨਾਂ ਨੇ ਕਰਜ਼ੇ ਉਠਾ ਉਠਾ ਕੇ ਬੈਂਕਾਂ ਤੋਂ ਬੱਚੇ ਘੱਲੇ ਨੇ ਅਮਰੀਕਾ, ਕੈਨੇਡਾ। ਉਹਨਾਂ ਮੁਸ਼ੱਕਤ ਘਾਲ ਕੇ ਪੈਸੇ ਕਮਾ ਕੇ ਭੇਜੇ ਨੇ ਤੇ ਫਿਰ ਇਹ ਕਿਧਰੇ ਗੱਡੀਆਂ, ਕਾਰਾਂ, ਮੋਟਰਾਂ ਕਿਸਾਨਾਂ ਨੇ ਖਰੀਦੀਆਂ ਨੇ। ਕਿਸਾਨੀ ਨੇ ਤੇ ਜਾਂ ਕਿਸਾਨਾਂ ਨੂੰ ਕਰਜ਼ਾ ਦਿੱਤਾ ਹੈ ਜਾਂ ਸੁਸਾਈਡ ਕਰਨ ਲਈ ਮਜਬੂਰ ਕੀਤਾ ਹੈ। ਕਈ ਆਖਣਗੇ ਜੀ ਜੇ ਏਡੇ ਔਖੇ ਤੇ ਜ਼ਮੀਨਾਂ ਛੱਡ ਦਿਓ। ਬਾਣੀ ਦਾ ਫਰਮਾਨ ਸੁਣਾ ਕੇ ਹਟਿਆ, ਕਿਸਾਨ ਜ਼ਮੀਨ ਨੂੰ ਔਲਾਦ ਨਾਲੋਂ ਵੱਧ ਪਿਆਰ ਕਰਦਾ, ਜ਼ਮੀਨ ਇਹ ਕਦੇ ਨਹੀਂ ਛੱਡ ਸਕਦਾ। ਖੇਤੀ ਵਿੱਚ ਨਫਾ ਹੈ ਚਾਹੇ ਨੁਕਸਾਨ ਹੈ, ਇਹ ਮੁਸ਼ੱਕਤ ਘਾਲਦਾ ਰਹੇਗਾ। ਗੁਰੂ ਨਾਨਕ ਸਾਹਿਬ ਦੀ ਬਖਸ਼ੀ ਇਹ ਖੇਤੀ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਸਿੱਖ ਕਿਰਤ ਕਰਦਾ, ਨਾਮ ਜਪਦਾ, ਵੰਡ ਛਕਦਾ। ਮੈਂ ਥੋੜਾ ਜਿਹਾ ਉਧਰ ਵੀ ਧਿਆਨ ਦਿਵਾਉਣਾ ਚਾਹੁੰਦਾ, ਜਿਹੜੇ ਸੰਸਦ ਵਿੱਚ ਬੈਠੇ ਮੰਤਰੀ ਨੇ, ਸੰਤਰੀ ਨੇ ਜਾਂ ਸਾਡੇ ਆਈਏਐਸ ਆਈਪੀਐਸ ਆਫੀਸਰ ਨੇ, ਇਹਨਾਂ ਦੇ ਘਰਾਂ ਵਿੱਚ ਵੀ ਰੋਟੀ ਪੱਕਦੀ ਹੈ, ਸਬਜ਼ੀਆਂ ਬਣਦੀਆਂ ਨੇ। ਚਲੋ ਸ਼ਹਿਰੀ ਲੋਕ ਪੀਜ਼ਾ, ਬ੍ਰੈਡ ਵਗੈਰਾ ਜੋ ਵੀ ਖਾਂਦੇ ਨੇ, ਜੇ ਵਜੂਦ ਵੇਖੀਏ ਤੇ ਸਾਰੀ ਡਾਈਟ, ਸਾਰਾ ਖਾਣਾ ਪੀਣਾ ਕਿਸਾਨਾਂ ਦੀ ਪੈਲੀ ਚੋਂ ਆਉਂਦਾ ਹੈ। ਸੰਸਦ ਵਿੱਚ ਵੀ ਇਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਸਾਨ ਨਹੀਂ ਤੇ ਇੱਥੇ ਨਾ ਕੋਈ ਬ੍ਰੈਡ ਹੀ ਬਣੇਗਾ, ਨਾ ਪੀਜ਼ਾ ਹੀ ਬਣੇਗਾ, ਨਾ ਕੋਈ ਸਬਜ਼ੀ ਉੱਗੇਗੀ। ਮਿੱਟੀ ਤੇ ਲੋਕ ਖਾਣੋਂ ਰਹੇ। ਵੇਖੋ, ਸਾਡੇ ਛੋਟੇ ਮੋਟੇ ਰੋਸੇ ਨੇ ਛੱਡ ਕੇ ਮਾਸ ਮੂਵਮੈਂਟ ਬਣਾਉਣੀ ਪਵੇਗੀ, ਵੱਡਾ ਇਕੱਠ ਕਰਨਾ ਪਵੇਗਾ। ਜਿਹੜੇ ਡਰ ਕੇ ਘਰਾਂ 'ਚ ਬੈਠੇ ਨੇ, ਮੈਂ ਸੋਚਦਾ ਵੀ ਕੋਈ ਹਥਿਆਰਾਂ ਨਾਲ ਤੇ ਜੰਗ ਲੜੀ ਨਹੀਂ ਜਾ ਰਹੀ। ਹਜੇ ਕਿ ਯੂਰਪ ਦੇ ਵਿੱਚ ਪਿੱਛੇ ਜੇ ਕਿਸਾਨਾਂ ਸੰਘਰਸ਼ ਲੜਿਆ, ਸ਼ਹਿਰ ਦੇ ਵਿੱਚ ਉਹਨਾਂ ਨੇ ਗਰਾਊਂਡਾਂ ਵਾਹ ਦਿੱਤੀਆਂ ਟਰੈਕਟਰਾਂ ਨਾਲ, ਕੰਕਰੀਟ ਦੇ ਰੋਡ ਪੁੱਟ ਦਿੱਤੇ, ਉੱਥੇ ਜਿਹੜਾ ਸੰਘਰਸ਼ ਸੀ ਉਹ ਬੜਾ ਗਰਮ ਪੱਖਦਾ ਰਿਹਾ।
ਆ ਭਾਈ ਸਾਹਿਬ ਨੂੰ ਬੁਲਾਓ। ਸਾਨੂੰ ਦਿੱਕਤ ਆਉਂਦੀ ਹੈ, ਇਹ ਵੀ ਕਹਿੰਦੇ ਅੰਦਰ ਆਓ ਪਲੀਜ਼, ਪਲੀਜ਼ ਅੰਦਰ ਬਾਹਰ ਜਾਓ ਜਾਂ ਰਿਕਾਰਡਿੰਗ ਬੰਦ ਕਰ ਦਿਓ।
ਚਾਹੇ ਦਿੱਲੀ ਦਾ ਸੰਘਰਸ਼ ਹੈ ਕਿਸਾਨਾਂ ਦਾ, ਚਾਹੇ ਖਨੌਰੀ ਬਾਰਡਰ ਦਾ ਹੈ, ਬੜਾ ਸ਼ਾਂਤਮਈ ਚੱਲ ਰਿਹਾ। ਔਰ ਮੈਂ ਇਹ ਵੀ ਬੇਨਤੀ ਕਰਦਾ ਹੈ ਵੀ ਕਿਸੇ ਵੀ ਕੋਈ ਪਾਰਟੀ ਦਾ ਬੰਦਾ ਹੈ, ਪੋਲੀਟੀਕਲ ਪਾਰਟੀ ਹੈ, ਕਿਸੇ ਵੀ ਧੜੇ ਦਾ ਕੋਈ ਬੰਦਾ ਹੈ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਹੈ, ਆਪਾਂ ਨੂੰ ਸਾਰਿਆਂ ਦੀ ਲੋੜ ਹੈ। ਕਿਸੇ ਵੀ ਕੋਈ ਕਿਸਾਨ ਯੂਨੀਅਨ ਦਾ ਬੰਦਾ ਹੈ, ਜੇ ਆਉਂਦਾ, ਤੀਲਿਆਂ ਨੂੰ ਇਕੱਠੇ ਕਰਕੇ ਹੀ ਬੇੜੀ ਬਣਦੀ ਹੈ ਪਾਰ ਲੰਘਣ ਲਈ। ਸਾਨੂੰ ਏਕਾ ਵਿਖਾਉਣਾ ਪੈਣਾ, ਪਰ ਦੇਸ਼ ਦੇ ਲਾਅ ਮੁਤਾਬਕ ਹਾਈ ਕੋਰਟ ਨੂੰ ਵੀ ਜੇ ਆਪਾਂ ਪੜ੍ਹੀਏ, ਵਾਚੀਏ, ਕਨਸਟੀਟਿਊਸ਼ਨ ਵੀ ਪੜ੍ਹੀਏ, ਤੇ ਸ਼ਾਂਤਮਈ ਮੋਰਚਾ ਆਪਣੀਆਂ ਹੱਕੀ ਮੰਗਾਂ ਲਈ ਕੋਈ ਵੀ ਲਗਾ ਸਕਦਾ। ਤੇ ਜੇ ਆਪਾਂ ਇਕੱਠੇ ਨਹੀਂ ਹੁੰਦੇ, ਇਕੱਲੇ ਇਕੱਲੇ ਚੱਲਾਂਗੇ, ਤੇ ਇਕੱਲੇ ਇਕੱਲੇ ਦੀ ਬਲੀ ਲੈਣੀ ਸਰਕਾਰ ਲਈ ਬੜੀ ਸੌਖੀ ਹੈ। ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਮੈਂ ਵੀ ਡੈਮੋਕ੍ਰੇਸੀ ਹੈ, ਲੋਕਤੰਤਰ ਦਾ ਮਤਲਬ ਸਮਝੋ, ਰੂਲ ਬਾਈ ਦਾ ਪੀਪਲ। ਲੋਕ ਰਾਜ ਕਰਦੇ ਨੇ, ਲੋਕ ਸਰਕਾਰ ਚੁਣਦੇ ਨੇ। ਲੋਕਾਂ ਲਈ ਫਾਇਦੇਮੰਦ ਕੀ ਹੈ ਉਹ ਲੋਕਾਂ ਤੋਂ ਪੁੱਛਣਾ ਪਵੇਗਾ। ਤੁਸੀਂ ਧੱਕੇ ਨਾਲ ਥੋੜੀ ਹੈ ਵੀ ਕਿਸਾਨਾਂ ਦੇ ਉੱਤੇ ਆਪਣਾ ਲਾਅ ਥੋਪੀ ਜਾਓ। ਚਾਹੇ ਸ਼ੰਭੂ ਬਾਰਡਰ ਹੈ, ਚਾਹੇ ਖਨੌਰੀ ਦਾ ਬਾਰਡਰ ਹੈ, ਸਾਲ ਤੇ ਇੱਥੇ ਬੈਠਿਆਂ ਨੂੰ ਆਪਾਂ ਨੂੰ ਹੋ ਚੱਲਿਆ, ਇਹਨਾਂ ਦੀ ਸੁਣਵਾਈ ਕੋਈ ਨਹੀਂ ਹੋ ਰਹੀ। ਕਈ ਵਾਰ ਇਹ ਕਿਹਾ ਜਾਂਦਾ ਜੀ ਰਾਮ ਰਾਜ ਹੈ ਭਾਰਤ ਵਿੱਚ। ਦੁਨੀਆ ਤੇ ਸਭ ਤੋਂ ਵਧੀਆ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਬਾਣੀ ਦਾ ਇੱਕ ਫਰਮਾਨ ਹੈ, ਸਭ ਸੁਖਾਲੀ ਉਠੀਆਂ ਇਹੋ ਹੋਆ ਹਲੇਮੀ ਰਾਜ ਜੀਓ। ਹਲੇਮੀ ਰਾਜ, ਕਿਸੇ ਨਾਲ ਧੱਕੋ ਜ਼ੋਰੀ ਨਹੀਂ। ਜਿੱਥੇ ਰਾਜੇ ਨੂੰ ਪਤਾ ਹੈ ਮੈਂ ਵਾੜ ਦਾ ਕੰਮ ਕਰਦਾ, ਜੇ ਵਾੜ ਖੇਤ ਨੂੰ ਖਾਵੇਗੀ, ਖੇਤ ਨੂੰ ਬਚਾਵੇਗਾ ਕੌਣ? ਅੱਜ ਕੱਲ ਦੇ ਰਾਜੇ ਖੇਤ ਨੂੰ ਖਾਣ ਤੇ ਲੱਗੇ ਨੇ। ਰਾਜਾ ਰਣਜੀਤ ਸਿੰਘ ਤੋਂ ਬੜਾ ਕੁਝ ਸਿੱਖਣਾ ਚਾਹੀਦਾ। ਕਾਲ ਪੈ ਗਿਆ, ਘਰੋਂ ਘਰ ਉਹਨੇ ਆਟਾ ਪਹੁੰਚਾਇਆ, ਬਾਜਰਾ ਪਹੁੰਚਾਇਆ, ਜੋ ਵੀ ਲੋੜੀਂਦਾ ਸਮਾਨ ਸੀ। ਕੋਈ ਢੋ ਨਾ ਸਕਿਆ ਤੇ ਰਾਤ ਨੂੰ ਭੇਖ ਬਦਲ ਕੇ ਆਪ ਸਿਰ ਤੇ ਚੁੱਕਦਾ ਹੈ ਪੰਡ ਦਾਣਿਆਂ ਦੀ, ਘਰੋਂ ਘਰ ਛੱਡਦਾ ਹੈ। ਔਰ ਕਹਿਣਾ ਵੀ ਸਾਡਾ ਰਾਜ ਬੜਾ ਧਰਮ ਦਾ ਹੈ। ਅੱਜ ਵੇਖਦੇ ਆ ਸੈਂਕੜੇ ਕਿਸਾਨ ਦਿੱਲੀ ਦੇ ਵਿੱਚ ਸੰਘਰਸ਼ ਲੜਦੇ ਚਲੇ ਗਏ। ਇੱਥੇ ਮੁਸ਼ਕਲ ਖੜੀ ਹੋਈ ਹੈ, ਭੁੱਖ ਹੜਤਾਲ ਤੇ ਡੱਲੇਵਾਲ ਸਾਹਿਬ ਬੈਠੇ ਹੋਏ ਨੇ। ਕੋਈ ਬਹੁਤਾ ਧਿਆਨ ਸਰਕਾਰਾਂ ਨਹੀਂ ਦੇ ਰਹੀਆਂ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਕੋਈ ਵੀ ਰਾਜ ਤਖਤ ਹੈ, ਰਾਜ ਗੱਦੀ ਹੈ, ਇਹਦੀ ਐਕਸਪਾਇਰੀ ਡੇਟ ਹੁੰਦੀ ਹੈ। ਕੋਈ ਸਦੀਵੀ ਤਖਤ ਤੇ ਟਿਕਿਆ ਨਹੀਂ ਰਿਹਾ। ਇੱਕ ਸ਼ਾਇਰ ਕਹਿੰਦਾ ਹੈ, उड़ने दो मिट्टी को कहाँ तक उड़ेगी, हवा रुकेगी तो ਜ਼ਮੀਨ ਪਰ ਹੀ ਗਿਰੇਗੀ। ਜਿੰਨੀ ਚਾਹੇ ਧੂੜ ਉੱਡੇ, ਉਹਦਾ ਵਜੂਦ ਮਿੱਟੀ 'ਚ ਮਿਲਣਾ ਹੀ ਹੈ, ਕਿਉਂਕਿ ਉੱਡੀ ਮਿੱਟੀ ਤੋਂ ਹੈ। ਤਖਤਾਂ ਤੇ ਬੈਠੇ ਤਖਤੇ ਤੇ ਝੱਟ ਪੈ ਜਾਂਦੇ ਨੇ ਜਦੋਂ ਸਮਾਂ ਵਿਪਰੀਤ ਚੱਲ ਪੈਂਦਾ ਹੈ। ਤੋ ਰਾਜ ਇਦਾਂ ਦਾ ਕਰਨ, ਡੈਮੋਕ੍ਰੇਸੀ ਹੈ, ਸਾਰਿਆਂ ਦੀ ਸੁਣਵਾਈ ਹੋਵੇ, ਕਿਸਾਨਾਂ ਦੇ ਬਣਦੇ ਮੁੱਦੇ ਹੱਲ ਕੀਤੇ ਜਾਣ, ਕਿਸੇ ਨੂੰ ਜਾਨ ਨਾ ਗਵਾਉਣੀ ਪਵੇ।
ਗਲੀਆਂ ਦੇ ਕੱਖ ਤੱਕ ਰੋਣਗੇ ਇਹਨਾਂ ਰਾਜਿਆਂ ਨੂੰ ਵੀ ਨਿਆਂ ਕੀਤਾ ਸੀ। ਤੇ ਜੇ ਇਸੇ ਤਰ੍ਹਾਂ ਹੀ ਕਿਸਾਨਾਂ ਦੀਆਂ ਬਲੀਆਂ ਲੈਣੀਆਂ ਨੇ ਤੇ ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਨੇ। ਕੱਲ੍ਹ ਨੂੰ ਗਲੀ ਗਲੀ ਲਾਹਨਤਾਂ ਪੈਣਗੀਆਂ ਵੀ ਗਲੋਂ ਲਹਿ ਗਿਆ ਏ ਰਾਜਾ। ਤੋ ਆਪੋ ਆਪਣਾ ਫਰਜ਼ ਸਾਰਿਆਂ ਨੂੰ ਪਹਿਚਾਨਣਾ ਚਾਹੀਦਾ। ਕੋਈ ਵੀ ਯੂਨੀਅਨ ਹੈ, ਕੋਈ ਵੀ ਜਥੇਬੰਦੀ ਹੈ, ਇਗੋਇਸਟਿਕ ਬਿਹੇਵੀਅਰ, ਈਗੋ ਛੱਡ ਦਈਏ, ਹੰਕਾਰ ਛੱਡ ਦਈਏ ਵੀ ਮੈਨੂੰ ਨਹੀਂ ਲੈ ਕੇ ਚੱਲੇ, ਇਹਨੂੰ ਨਹੀਂ ਲੈ ਕੇ ਚੱਲੇ। ਮਸਲਾ ਇਹ ਹੈ, ਇਕੱਠੇ ਰਵਾਂਗੇ ਤੇ ਦਿੱਲੀ ਦੀ ਵਾਂਗ ਮੋਰਚਾ ਫਤਿਹ ਹੋਵੇਗਾ, ਤੇ ਜੇ ਖਿੱਲਰ ਗਏ ਡੁੱਬਦਿਆਂ ਸਮਾਂ ਨਹੀਂ ਜੇ ਲੱਗਣਾ। ਮੈਂ ਇੱਥੇ ਅਲਫਾਜ਼ਾਂ ਨੂੰ ਸੰਕੋਚਦਾ। ਜਿੰਨੀਆਂ ਵੀ ਜਥੇਬੰਦੀਆਂ ਇੱਥੇ ਸ਼ਿਰਕਤ ਕਰ ਰਹੀਆਂ ਨੇ ਉਹਨਾਂ ਦਾ ਧੰਨਵਾਦ ਹੈ। ਜਿਨ੍ਹਾਂ ਸ਼ਿਰਕਤ ਨਹੀਂ ਕੀਤੀ ਉਹ ਵੀ ਪਹੁੰਚੋ, ਸਮਾਂ ਹੱਥ ਨਹੀਂ ਆਉਂਦਾ ਹੁੰਦਾ। ਆਪਣੀ ਆਦਤ ਹੈ, ਜਦੋਂ ਸਮਾਂ ਹੱਥੋਂ ਨਿਕਲ ਜਾਂਦਾ ਉਦੋਂ ਨਾਅਰੇ ਲਾਉਣ ਲੱਗ ਪੈਂਦੇ ਆ। ਅਖੰਡ ਪਾਠ ਸਾਹਿਬ ਦੇ ਭੋਗ ਤੇ ਉਦੋਂ ਵੱਡਿਓਂ ਵੱਡੇ ਅਲਫਾਜ਼ ਗਲੂਏ ਚੋਂ ਕੱਢ ਕੇ ਸਪੀਚਾਂ ਦੇਣ ਲੱਗ ਪੈਂਦੇ ਆ। ਹੁਣ ਸਮਾਂ ਹੈ ਇਕੱਠੇ ਹੋ ਕੇ ਸਰਕਾਰ ਨੂੰ ਝੁਕਾਉਣ ਦਾ, ਮਾਸ ਮੂਵਮੈਂਟ ਚਲਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਬੜੀਆਂ ਕੀਮਤੀ ਵਿਚਾਰਾਂ ਇਸ ਮੁੱਦੇ ਦੇ ਨਾਲ ਸੰਬੰਧਿਤ ਉਹਨਾਂ ਨੇ ਕਰੀਆਂ। ਬੈਠੇ ਰਹੋ, ਕਿਸੇ ਨੇ ਜਾਣਾ ਨਹੀਂ, ਸਾਰੇ ਬੈਠ ਜਾਓ। ਆਪਣੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨੇ ਵੀ ਕੁਝ ਕੁ ਸਮੇਂ ਦੇ ਲਈ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ। ਸਾਰੇ ਆਪੋ ਆਪਣੀ ਜਗ੍ਹਾ ਲੈ ਕੇ ਬੈਠੇ ਰਹੋ। ਬਹੁਤ ਧੰਨਵਾਦ ਹੈ ਤੁਹਾਡਾ, ਬੜੀ ਸ਼ਾਂਤੀ ਰੱਖ ਰਹੇ ਹੋ।